ਮਨਰੇਗਾ ਦੀ ਬਦਲੀ ਹੋਈ ਨੀਤੀ ਨੂੰ ਲੈ ਕੇ ਪੰਜਾਬ ਵਿਧਾਨ ਸਭਾ ਦਾ ਵਿਸ਼ੇਸ਼ ਇਜਲਾਸ ਹੁੰਦਾ ਹੈ, ਜਿਸ ਦੇ ਵਿੱਚ ਮਤਾ ਸਰਬਸੰਮਤੀ ਦੇ ਨਾਲ ਪਾਸ ਹੋ ਜਾਂਦਾ ਹੈ। ਵਿਰੋਧ ਕੀਤਾ ਜਾਂਦਾ ਹੈ ਇਸ ਬਦਲੀ ਹੋਈ ਨੀਤੀ ਦਾ। ਸੋਂਦ ਸਾਹਿਬ ਸਾਡੇ ਨਾਲ ਨੇ, ਗੱਲਬਾਤ ਕਰਨੇ। ਸੋਂਦ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ, ਕਿਉਂਕਿ ਇੱਕ ਵੱਡਾ ਮਸਲਾ ਬਣ ਗਿਆ ਮਨਰੇਗਾ ਦਾ ਬਦਲਿਆ ਹੋਇਆ ਨਾਂ ਔਰ ਇਸ ਦੇ ਬਦਲੇ ਹੋਏ ਨਿਯਮ?
ਦੇਖੋ, ਲੋਕ ਮਾਰੂ, ਗਰੀਬ ਮਾਰੂ, ਔਰ ਗਰੀਬ ਦੇ ਵਿੱਚ ਸਾਰੇ ਸੈਕਸ਼ਨ ਆ ਜਾਂਦੇ ਨੇ। ਇਹਦੇ ਚ ਮੇਜਰ ਜਿਹੜੇ ਸਾਡੇ ਸੈਕਸ਼ਨ ਨੇ, ਐਸਸੀ ਐਸਟੀ ਕਲਾਸ ਸਾਡੀ ਜਿਹੜੀ ਆ ਜਾਂਦੀ ਹੈ, ਦਲਿਤ ਭਾਈਚਾਰਾ ਆ ਜਾਂਦਾ, ਉਹਦੇ ਚ ਵੀ ਅੱਗੇ ਇਹਦੇ ਚ ਜ਼ਿਆਦਾਤਰ ਸਾਡੀਆਂ ਮਾਤਾਵਾਂ ਤੇ ਭੈਣਾਂ ਨੇ ਮਨਰੇਗਾ ਦਾ ਲਾਭ ਲੈਂਦੀਆਂ। ਔਰ ਕਈ ਤਾਂ ਸਾਡੀਆਂ ਮਾਤਾਵਾਂ ਤੇ ਭੈਣਾਂ ਦੀ ਉਮਰ ਹੈ ਜਿਹੜੀ, ਉਹ ਕਿਸੇ ਦੀ 65-70 ਸਾਲ ਤੱਕ ਵੀ ਉਮਰ ਹੈ। ਮਤਲਬ ਉਹ ਰੋਜ਼ਮਰਾ ਦੀ ਆਪਣੀ ਰੋਟੀ ਖਾਣ ਲਈ, ਆਪਣੇ ਚੁੱਲ੍ਹੇ ਦੀ ਅੱਗ ਬਾਲਣ ਲਈ ਇਸ ਸਕੀਮ ਦਾ ਲਾਭ ਉਠਾਉਂਦੇ ਸੀਗੇ ਔਰ ਇਹਦੇ ਨਾਲ ਆਪਣੇ ਰੋਜੀ ਰੋਟੀ ਚਲਾਉਂਦੇ ਸੀ। ਇਹ ਸਕੀਮ ਬੇਸਿਕਲੀ ਇਹਦਾ ਇਕੱਲਾ ਨਾਮ ਨਹੀਂ ਬਦਲਿਆ ਗਿਆ। ਇਹ ਸਕੀਮ ਸਹੀ ਮਾਇਨੇ 'ਚ 100 ਹੱਥ ਰੱਸਾ ਸਿਰੇ ਤੇ ਗੰਢ, ਇਹ ਸਕੀਮ ਖਤਮ ਹੀ ਕਰ ਦਿੱਤੀ ਗਈ ਹੈ। ਮਨਰੇਗਾ ਹੁਣ ਹੌਲੀ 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 ਹੌਲੀ, ਜਿਵੇਂ ਜਹਾਜ਼ ਬੇੜਾ ਬੰਨੇ ਲੱਗ ਕੇ ਬਸ ਫਿਰ ਉਹਨੂੰ ਰਿਟਾਇਰ ਕਰ ਦਿੰਦੇ ਨੇ, ਐਵੇਂ ਜਿਹੜੀ ਮਨਰੇਗਾ ਸਕੀਮ ਹੈ ਇਹ ਬਸ ਹੁਣ 2, 4, 5, 6 ਮਹੀਨੇ ਜਿਹੜੀ ਇਹ ਪੁਰਾਣੀ ਸਕੀਮ ਚੱਲਣੀ ਹੈ, ਬਸ ਉਨੀ ਦੇਰ ਚੱਲਣੀ ਹੈ। ਜਿਵੇਂ ਹੀ ਨਵੀਂ ਸਕੀਮ ਲਾਗੂ ਹੋਊਗੀ ਤਾਂ ਜਾਣੀ ਕਿ ਉਹ ਬੇੜਾ ਜਿਹੜਾ ਉਹ ਮਨਰੇਗਾ ਦਾ ਮਤਲਬ ਕਿ ਇਹਨਾਂ ਨੇ ਬਹਾ ਦੇਣਾ, ਹੁਣ ਉਹਨੂੰ ਰਿਟਾਇਰ ਕਰ ਦੇਣਾ, ਮਨਰੇਗਾ ਖਤਮ ਕਰ ਦਿੱਤੀ ਜਾਊਗੀ। ਇਹ ਕੇਂਦਰ ਦੇ ਹੱਥ ਦੀ ਕਠਪੁਤਲੀ ਸਕੀਮ ਹੈ। ਭਾਜਪਾ ਸਰਕਾਰ ਨੇ ਬਹੁਤ ਵੱਡਾ ਗਰੀਬਾਂ ਦੇ ਹੱਕਾਂ ਤੇ ਡਾਕਾ ਮਾਰਿਆ। ਬਹੁਤ ਵੱਡੀ ਇਹ ਡੈਮੋਕ੍ਰੇਸੀ ਦੇ, ਫੈਡਰਲ ਸਿਸਟਮ ਦੇ ਸੰਘੀ ਢਾਂਚੇ ਦੇ ਉੱਤੇ ਸਟੇਟਾਂ ਦੇ ਅਧਿਕਾਰ ਖੋਹ ਲਿੱਤੇ ਗਏ ਨੇ ਔਰ ਹੁਣ ਉਹ ਬੈਠ ਕੇ ਉੱਥੇ ਡਿਸਾਈਡ ਕਰਨਗੇ ਕਿ ਕਿਹੜੇ ਪਿੰਡਾਂ 'ਚ ਕੰਮ ਚੱਲੂ, ਕਿਹੜਿਆਂ 'ਚ ਨਹੀਂ ਚੱਲੂ, ਕਿਹੜੀ ਸਟੇਟ 'ਚ ਕੰਮ ਚੱਲੂ, ਕਿਹੜੇ ਨਹੀਂ ਚੱਲੂਗਾ। ਮਤਲਬ ਹੁਣ ਬਹੁਤ ਜ਼ਿਆਦਾ ਪੱਖਪਾਤ ਹੈ ਜਿਹੜਾ, ਪੱਖਪਾਤ ਹੈ ਜਿਹੜਾ, ਉਹ ਕੀਤਾ ਜਾਊਗਾ। ਔਰ ਇਸ ਦੇ ਨਾਲ ਮੈਨੂੰ ਇਹ ਲੱਗਦਾ ਵੀ ਨਾ ਸਿਰਫ ਪੰਜਾਬ, ਪੂਰੇ ਭਾਰਤ ਦਾ ਜਿਹੜਾ ਗਰੀਬ ਵਰਗ ਹੈ ਉਹ ਬਹੁਤ ਜ਼ਿਆਦਾ ਤਕਲੀਫ 'ਚ ਹੈ। ਉਹਦੀ ਤਕਲੀਫ ਹੈ ਜਿਹੜੀ ਉਹ ਝੱਲੀ ਨਹੀਂ ਜਾ ਸਕਦੀ, ਉਹਦੀ ਤਕਲੀਫ ਦੇਖੀ ਨਹੀਂ ਜਾ ਸਕਦੀ। ਸੋ ਮੈਂ ਸਖਤ ਸ਼ਬਦਾਂ ਦੇ ਵਿੱਚ ਅੱਜ ਮੈਂ ਮਤਾ ਪੇਸ਼ ਕੀਤਾ ਸੀਗਾ ਇਹਦੇ ਵਿਰੋਧ ਦਾ, ਜਿਹੜਾ ਕਿ ਸਰਬਸੰਮਤੀ ਦੇ ਨਾਲ ਪਾਸ ਵੀ ਹੋਇਆ। ਪਰ ਉਸ ਨਾਤੇ ਮੈਂ ਇੱਕ ਗੱਲ ਹੋਰ ਵੀ ਕਹਿਣੀ ਚਾਹੂੰਗਾ, ਮੈਂ ਪਹਿਲਾਂ ਵੀ ਪ੍ਰੈਸ ਕਾਨਫਰੰਸ ਕਰਕੇ ਦੱਸ ਕੇ ਹਟਿਆ ਕਿ ਇਸ ਸਾਰੇ ਕੇਸ ਦੇ ਵਿੱਚ ਭਾਜਪਾ ਨੇ ਤਾਂ ਜੋ ਕੀਤਾ ਕੀਤਾ, ਕਾਂਗਰਸ ਦਾ ਵੀ ਜਿਹੜਾ ਦੋਗਲਾ ਚਿਹਰਾ ਉਹ ਨਿਕਲ ਕੇ ਸਾਹਮਣੇ ਆਇਆ। ਕਾਂਗਰਸ ਦੇ ਉਰੇ ਲੀਡਰ ਅੰਦਰ ਕੁਝ ਹੋਰ ਗੱਲਾਂ ਕਰੀ ਜਾਂਦੇ ਨੇ। ਪਹਿਲਾਂ ਤਾਂ ਕਹਿੰਦੇ ਜੀ ਇਹ ਪੈਸੇ ਦੀ ਬਰਬਾਦੀ ਕਰਤੀ ਤੁਸੀਂ ਵਿਸ਼ੇਸ਼ ਇਜਲਾਸ ਸੱਦ ਕੇ। ਤੇ ਜਦੋਂ ਮੈਂ ਉਹਨਾਂ ਨੂੰ ਘੇਰਿਆ ਉੱਥੇ ਕਿ ਮੈਨੂੰ ਇਹ ਦੱਸੋ ਵੀ ਗਰੀਬਾਂ ਦੀ ਆਵਾਜ਼ ਚੁੱਕਣਾ, ਦਲਿਤ ਭਾਈਚਾਰੇ ਦੀ ਆਵਾਜ਼ ਚੁੱਕਣਾ, ਉਰੋਂ ਲਿਆ ਕੇ 10 ਲੱਖ ਚਿੱਠੀ ਨੂੰ ਉਰੇ ਲਿਆ ਕੇ ਸਪੀਕਰ ਸਾਹਿਬ ਕੋਲ ਜਮ੍ਹਾਂ ਕਰਾਉਣਾ ਤੇ ਇਹ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ ਭੇਜਣਾ ਕਿ ਸਾਡੇ ਨਾਲ ਧੋਖਾ ਹੋ ਗਿਆ, ਕਿਆ ਇਹ ਮਤਲਬ ਕਿ ਤੁਸੀਂ ਇਹਨੂੰ ਪੈਸੇ ਦੀ ਬਰਬਾਦੀ ਦੱਸਦੇ ਹੋ? ਫਿਰ ਮੁੱਕਰ ਕੇ ਕਹਿੰਦੇ ਨਾ ਨਾ ਜੀ, ਅਸੀਂ ਐ ਨਹੀਂ ਕਹਿੰਦੇ ਐ। ਫਿਰ ਉਸ ਤੋਂ ਵੀ ਵੱਡੀ ਜਿਹੜੀ ਗੱਲ ਹੈ ਕਿ ਅੱਜ ਟ੍ਰਿਬਿਊਨ ਅਖਬਾਰ ਦੇ ਵਿੱਚ ਬਹੁਤ ਵੱਡੀ ਖਬਰ ਲੱਗੀ ਹੋਈ ਹੈ, ਜਿਹੜੀ ਦਿੱਲੀ ਦੇ ਵਿੱਚ ਜਿਹੜੀ Parliamentary Rural Development and Panchayati Raj Committee ਹੈ, ਜਿਹਦੇ ਚੇਅਰਪਰਸਨ ਨੇ ਜਿਹੜੇ ਉਹ ਕਾਂਗਰਸ ਪਾਰਟੀ ਦੇ ਲੀਡਰ ਨੇ। ਔਰ ਬੜੀ ਹੈਰਾਨੀ ਦੀ ਗੱਲ ਕਿ ਜਦੋਂ ਬੀਤੇ ਕੱਲ ਸੋਮਵਾਰ ਵਾਲੇ ਦਿਨ ਜਦੋਂ Rural Development and Panchayati Raj Committee, ਜਿਹੜੀ ਕੇਂਦਰ ਸਰਕਾਰ ਦੀ ਕਮੇਟੀ ਹੈ, ਜਦੋਂ ਉਹਦੀ ਮੀਟਿੰਗ ਸੱਦੀ ਗਈ ਤਾਂ ਕਾਂਗਰਸ ਦੇ ਵਰਿਸ਼ਠ ਨੇਤਾ ਲੀਡਰ ਨੇ ਜਿਹੜੇ ਚੇਅਰਮੈਨ ਨੇ ਉਸ ਕਮੇਟੀ ਦੇ, ਉਹਨਾਂ ਨੇ ਵਿਰੋਧ ਕਰਨ ਦੀ ਬਜਾਏ ਉਹਦਾ ਸਮਰਥਨ ਕੀਤਾ ਤੇ ਉੱਥੇ ਇਹ ਵਿਚਾਰਕ ਚਰਚਾ ਕੀਤੀ ਹੈ ਕਿ ਆਉਣ ਵਾਲੇ 6 ਮਹੀਨੇ ਦੇ ਅੰਦਰ ਅੰਦਰ ਇਹ ਸਕੀਮ ਨੂੰ ਆਪਾਂ ਲਾਗੂ ਕਿਵੇਂ ਕਰ ਸਕਦੇ ਹਾਂ ਬਾਈ ਫੋਰਸ। ਸੋ ਕਾਂਗਰਸ ਦਾ ਚਿਹਰਾ ਨੰਗਾ ਚਿੱਟਾ ਹੋ ਕੇ ਇਸ ਕੇਸ 'ਤੇ ਵੀ ਸਾਹਮਣੇ ਆ ਚੁੱਕਿਆ। ਔਰ ਦੁੱਖ ਦੀ ਗੱਲ ਉਸ ਤੋਂ ਵੀ ਵੱਡੀ ਹੈ ਕਿ ਇਹ ਰਲ ਮਿਲ, ਇਹ ਤਾਂ ਪਤਾ ਕੀ ਹੈ, ਡਾਕਾ ਕਿਵੇਂ ਵੱਜ ਰਿਹਾ। ਅਕਾਲੀ ਦਲ ਨਾਲ ਭਾਜਪਾ ਵੈਸੇ ਮਕਾਈ ਬੈਠੀ ਹੈ, ਉਹ ਕਹਿੰਦੇ ਆਪਾਂ ਤਾਂ ਰਲ ਕੇ ਇਲੈਕਸ਼ਨ ਲੜਨੀ ਹੈ। ਕਾਂਗਰਸ ਦੇ ਲੀਡਰ ਉੱਥੇ ਇਹਦੇ ਹੱਕ 'ਚ ਬਿਆਨ ਦੇ ਗਏ, ਉਰੇ ਕਹੀ ਜਾਂਦੇ ਨੇ ਪੈਸੇ ਦੀ ਬਰਬਾਦੀ ਹੈ। ਤਾਂ ਹੁਣ ਲੜਨ ਵਾਲਾ ਫਿਰ ਕੌਣ ਰਹਿ ਗਿਆ? ਇਕੱਲੇ ਭਗਵੰਤ ਸਿੰਘ ਮਾਨ ਜੀ ਦੀ ਪਾਰਟੀ ਆਮ ਆਦਮੀ ਪਾਰਟੀ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਆਮ ਆਦਮੀ ਪਾਰਟੀ, ਅਸੀਂ ਰਹਿ ਗਏ। ਹੁਣ ਅਸੀਂ ਸਾਰੇ ਸਾਡੇ ਜਿਹੜੇ ਮਨਰੇਗਾ ਦੇ ਵਰਕਰਸ ਨੇ ਉਹਨਾਂ ਨਾਲ ਗੱਲਬਾਤ ਕਰਕੇ ਹੁਣ ਅਸੀਂ ਇਹਦਾ ਸੰਘਰਸ਼ ਵਿੱਢਾਂਗੇ। ਉਹਦੇ ਲਈ ਹੁਣ ਫਿਰ ਸਾਨੂੰ ਚਾਹੇ ਧਰਨੇ ਪ੍ਰਦਰਸ਼ਨ ਕਰਨੇ ਪੈਣ, ਚਾਹੇ ਕੁਝ ਕਰਨੇ ਪੈਣ, ਅਸੀਂ ਉਹ ਰਾਹ
ਤੁਸੀਂ ਇੱਥੇ ਸੈਸ਼ਨ ਬੁਲਾ ਕੇ ਵਿਰੋਧ ਕਰ ਰਹੇ ਹੋ, ਦੂਜੇ ਪਾਸੇ ਸ਼ਿਵਰਾਜ ਸਿੰਘ ਚੌਹਾਨ ਕਹਿੰਦੇ ਪੰਜਾਬ ਦੇ ਵਿੱਚ ਗਬਨ ਹੀ ਬਹੁਤ ਹੋਏ ਨੇ, ਕਹਿੰਦੇ ਉਨ ਗਬਨਾਂ ਦੇ ਵਿੱਚ ਰਿਕਵਰੀ ਵੀ ਨਹੀਂ ਹੋਈ ਤੇ ਕਾਰਵਾਈ ਵੀ ਨਹੀਂ ਹੋਈ।
ਦੇਖੋ ਜੀ, ਅਸੀਂ ਅੰਦਰ ਔਨ ਰਿਕਾਰਡ ਗੱਲ ਦੱਸੀ ਹੈ ਕਿ ਪੰਜਾਬ ਨੂੰ ਜੇ ਇੱਕ ਪਾਸੇ ਵੀ ਛੱਡ ਦਿਓ, ਪੰਜਾਬ ਦੇ ਜਿਹੜੇ ਗਬਨ ਹੋਏ ਸੀ, ਪਹਿਲੀ ਗੱਲ ਤਾਂ ਕਾਂਗਰਸ ਦੀ ਰਜੀਮ ਦੇ ਟਾਈਮ 'ਚ ਹੋਏ ਸੀ ਔਰ ਸਰਟਨ ਦੋ ਡਿਸਟ੍ਰਿਕਟ ਦੇ ਵਿੱਚ ਹੋਏ ਸੀ। ਉਹਦੇ 'ਚ ਅਸੀਂ 46 ਬੰਦਿਆਂ ਨੂੰ ਇਹਦੇ ਵਿੱਚ ਨੋਮੀਨੇਟ ਕੀਤਾ ਜਿਹੜੇ ਗਬਨ ਵਾਲਿਆਂ 'ਚ, 2 ਕਰੋੜ ਰੁਪਏ ਦੀ ਰਿਕਵਰੀ ਵੀ ਕੀਤੀ ਹੈ। ਪਰ ਹੁਣ ਇਹਦੇ ਬਨਿਸਬਤ ਉਲਟੇ ਪਾਸੇ ਨੂੰ ਚੱਲਦੇ ਹਾਂ, ਮੱਧ ਪ੍ਰਦੇਸ਼ 'ਚ, ਬਿਹਾਰ 'ਚ, ਯੂਪੀ ਦੇ ਅੰਦਰ ਕਈ ਕਈ ਹਜ਼ਾਰ ਕਰੋੜ ਰੁਪਏ ਦੇ ਮਨਰੇਗਾ ਦੇ ਗਬਨ ਹੋ ਗਏ। ਉੱਥੇ ਭਾਜਪਾ ਦੀ ਰਾਜ ਕਰਦੀਆਂ ਸਰਕਾਰਾਂ ਨੇ। ਉਹਦਾ ਸ਼ਿਵਰਾਜ ਸਿੰਘ ਜੀ ਚੌਹਾਨ ਸਾਹਿਬ ਕੀ ਜਵਾਬ ਦੇਣਗੇ? ਬੜਾ ਸਵਾਲ ਹੈ। ਸੋ ਮੇਰੀ ਹੱਥ ਜੋੜ ਕੇ ਬੇਨਤੀ ਹੈ, ਇਹ ਬੜਾ ਮਤਲਬ ਕਿ ਇੱਕ ਸੈਂਸਿਟਿਵ ਵਿਸ਼ਾ ਸੀ, ਇਹਦੇ ਤੇ ਉਹਨਾਂ ਨੂੰ ਰਾਜਨੀਤੀ ਨਹੀਂ ਕਰਨੀ ਚਾਹੀਦੀ। ਇਹ ਜਿਹੜਾ ਕਾਲਾ ਕਾਨੂੰਨ ਹੈ, ਇਹ ਵਾਪਸ ਲੈਣਾ ਚਾਹੀਦਾ।
ਬਿਲਕੁਲ, ਦੇਖੋ, ਸਿੱਧੇ ਤੌਰ ਤੇ ਇਸ ਨੂੰ ਕਾਲਾ ਕਾਨੂੰਨ ਦੱਸਿਆ ਹੈ Tarunpreet Singh Sond ਨੇ। ਸਪਸ਼ਟ ਲਫ਼ਜ਼ਾਂ ਦੇ ਵਿੱਚ ਕਹਿ ਰਹੇ ਨੇ ਕਿ ਗਰੀਬ ਲੋਕਾਂ ਦੇ ਹੱਕਾਂ ਦੇ ਉੱਪਰ ਡਾਕਾ ਮਾਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਇਸ ਨੂੰ ਤੁਰੰਤ ਪ੍ਰਭਾਵ ਦੇ ਨਾਲ ਵਾਪਸ ਲੈਣ ਦੀ ਲੋੜ ਹੈ। ਕੈਮਰਾ ਪਰਸਨ ਆਨੰਦ ਦੇ ਨਾਲ ਵਿਨੀਤ ਕਪੂਰ, Dainik Savera ਟੀਵੀ, ਚੰਡੀਗੜ੍ਹ। ਮਨਰੇਗਾ ਦੀ ਬਦਲੀ ਹੋਈ ਨੀਤੀ ਨੂੰ ਲੈ ਕੇ ਪੰਜਾਬ ਵਿਧਾਨ ਸਭਾ ਦਾ ਵਿਸ਼ੇਸ਼ ਇਜਲਾਸ ਹੁੰਦਾ ਹੈ, ਜਿਸ ਦੇ ਵਿੱਚ ਮਤਾ ਸਰਬਸੰਮਤੀ ਦੇ ਨਾਲ ਪਾਸ ਹੋ ਜਾਂਦਾ ਹੈ। ਵਿਰੋਧ ਕੀਤਾ ਜਾਂਦਾ ਹੈ ਇਸ ਬਦਲੀ ਹੋਈ ਨੀਤੀ ਦਾ। ਸੋਂਦ ਸਾਹਿਬ ਸਾਡੇ ਨਾਲ ਨੇ, ਗੱਲਬਾਤ ਕਰਨੇ। ਸੋਂਦ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ, ਕਿਉਂਕਿ ਇੱਕ ਵੱਡਾ ਮਸਲਾ ਬਣ ਗਿਆ ਮਨਰੇਗਾ ਦਾ ਬਦਲਿਆ ਹੋਇਆ ਨਾਂ ਔਰ ਇਸ ਦੇ ਬਦਲੇ ਹੋਏ ਨਿਯਮ?
ਦੇਖੋ, ਲੋਕ ਮਾਰੂ, ਗਰੀਬ ਮਾਰੂ, ਔਰ ਗਰੀਬ ਦੇ ਵਿੱਚ ਸਾਰੇ ਸੈਕਸ਼ਨ ਆ ਜਾਂਦੇ ਨੇ। ਇਹਦੇ ਚ ਮੇਜਰ ਜਿਹੜੇ ਸਾਡੇ ਸੈਕਸ਼ਨ ਨੇ, ਐਸਸੀ ਐਸਟੀ ਕਲਾਸ ਸਾਡੇ ਜਿਹੜੀ ਆ ਜਾਂਦੀ ਹੈ, ਦਲਿਤ ਭਾਈਚਾਰਾ ਆ ਜਾਂਦਾ, ਉਹਦੇ ਚ ਵੀ ਅੱਗੇ ਇਹਦੇ ਚ ਜ਼ਿਆਦਾਤਰ ਸਾਡੀਆਂ ਮਾਤਾਵਾਂ ਤੇ ਭੈਣਾਂ ਮਨਰੇਗਾ ਦਾ ਲਾਭ ਲੈਂਦੀਆਂ। ਔਰ ਕਈ ਤਾਂ ਸਾਡੀਆਂ ਮਾਤਾਵਾਂ ਤੇ ਭੈਣਾਂ ਦੀ ਉਮਰ ਹੈ ਜਿਹੜੀ ਉਹ ਕਿਸੇ ਦੀ 65-70 ਸਾਲ ਤੱਕ ਵੀ ਉਮਰ ਹੈ।
ਮਤਲਬ ਉਹ ਰੋਜ਼ਮਰਾ ਦੀ ਆਪਣੀ ਰੋਟੀ ਖਾਣ ਲਈ, ਆਪਣੇ ਚੁੱਲ੍ਹੇ ਦੀ ਅੱਗ ਬਾਲਣ ਲਈ ਇਸ ਸਕੀਮ ਦਾ ਲਾਭ ਉਠਾਉਂਦੇ ਸੀਗੇ ਔਰ ਇਹਦੇ ਨਾਲ ਆਪਣੇ ਰੋਜੀ ਰੋਟੀ ਚਲਾਉਂਦੇ ਸੀ। ਇਹ ਸਕੀਮ ਬੇਸਿਕਲੀ ਇਹਦਾ ਇਕੱਲਾ ਨਾਮ ਨਹੀਂ ਬਦਲਿਆ ਗਿਆ। ਇਹ ਸਕੀਮ ਸਹੀ ਮਾਇਨੇ 'ਚ 100 ਹੱਥ ਰੱਸਾ ਸਿਰੇ ਤੇ ਗੰਢ, ਇਹ ਸਕੀਮ ਖਤਮ ਹੀ ਕਰ ਦਿੱਤੀ ਗਈ ਹੈ। ਮਨਰੇਗਾ ਹੁਣ ਹੌਲੀ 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 ਜਿਵੇਂ ਜਹਾਜ਼ ਬੇੜਾ ਬੰਨੇ ਲੱਗ ਕੇ ਬਸ ਫਿਰ ਉਹਨੂੰ ਰਿਟਾਇਰ ਕਰ ਦਿੰਦੇ ਨੇ, ਐਵੇਂ ਜਿਹੜੀ ਮਨਰੇਗਾ ਸਕੀਮ ਹੈ ਇਹ ਬਸ ਹੁਣ 2, 4, 5, 6 ਮਹੀਨੇ ਜਿਹੜੀ ਇਹ ਪੁਰਾਣੀ ਸਕੀਮ ਚੱਲਣੀ ਹੈ, ਬਸ ਉਨੀ ਦੇਰ ਚੱਲਣੀ ਹੈ। ਜਿਵੇਂ ਹੀ ਨਵੀਂ ਸਕੀਮ ਲਾਗੂ ਹੋਊਗੀ ਤਾਂ ਜਾਣੀ ਕਿ ਉਹ ਬੇੜਾ ਜਿਹੜਾ ਉਹ ਮਨਰੇਗਾ ਦਾ ਮਤਲਬ ਕਿ ਇਹਨਾਂ ਨੇ ਬਹਾ ਦੇਣਾ, ਹੁਣ ਉਹਨੂੰ ਰਿਟਾਇਰ ਕਰ ਦੇਣਾ, ਮਨਰੇਗਾ ਖਤਮ ਕਰ ਦਿੱਤੀ ਜਾਊਗੀ। ਇਹ ਕੇਂਦਰ ਦੇ ਹੱਥ ਦੀ ਕਠਪੁਤਲੀ ਸਕੀਮ ਹੈ। ਭਾਜਪਾ ਸਰਕਾਰ ਨੇ ਬਹੁਤ ਵੱਡਾ ਗਰੀਬਾਂ ਦੇ ਹੱਕਾਂ ਤੇ ਡਾਕਾ ਮਾਰਿਆ। ਬਹੁਤ ਵੱਡੀ ਇਹ ਡੈਮੋਕ੍ਰੇਸੀ ਦੇ, ਫੈਡਰਲ ਸਿਸਟਮ ਦੇ ਸੰਘੀ ਢਾਂਚੇ ਦੇ ਉੱਤੇ ਸਟੇਟਾਂ ਦੇ ਅਧਿਕਾਰ ਖੋਹ ਲਿੱਤੇ ਗਏ ਨੇ ਔਰ ਹੁਣ ਉਹ ਬੈਠ ਕੇ ਉੱਥੇ ਡਿਸਾਈਡ ਕਰਨਗੇ ਕਿ ਕਿਹੜੇ ਪਿੰਡਾਂ 'ਚ ਕੰਮ ਚੱਲੂ, ਕਿਹੜਿਆਂ 'ਚ ਨਹੀਂ ਚੱਲੂ, ਕਿਹੜੀ ਸਟੇਟ 'ਚ ਕੰਮ ਚੱਲੂ, ਕਿਹੜੇ ਨਹੀਂ ਚੱਲੂਗਾ। ਮਤਲਬ ਹੁਣ ਬਹੁਤ ਜ਼ਿਆਦਾ ਪੱਖਪਾਤ ਹੈ ਜਿਹੜਾ, ਪੱਖਪਾਤ ਹੈ ਜਿਹੜਾ ਉਹ ਕੀਤਾ ਜਾਊਗਾ। ਔਰ ਇਸ ਦੇ ਨਾਲ ਮੈਨੂੰ ਇਹ ਲੱਗਦਾ ਵੀ ਨਾ ਸਿਰਫ ਪੰਜਾਬ, ਪੂਰੇ ਭਾਰਤ ਦਾ ਜਿਹੜਾ ਗਰੀਬ ਵਰਗ ਹੈ ਉਹ ਬਹੁਤ ਜ਼ਿਆਦਾ ਤਕਲੀਫ 'ਚ ਹੈ। ਉਹਦੀ ਤਕਲੀਫ ਹੈ ਜਿਹੜੀ ਉਹ ਝੱਲੀ ਨਹੀਂ ਜਾ ਸਕਦੀ, ਉਹਦੀ ਤਕਲੀਫ ਦੇਖੀ ਨਹੀਂ ਜਾ ਸਕਦੀ। ਸੋ ਮੈਂ ਸਖਤ ਸ਼ਬਦਾਂ ਦੇ ਵਿੱਚ ਅੱਜ ਮੈਂ ਮਤਾ ਪੇਸ਼ ਕੀਤਾ ਸੀਗਾ ਇਹਦੇ ਵਿਰੋਧ ਦਾ, ਜਿਹੜਾ ਕਿ ਸਰਬਸੰਮਤੀ ਦੇ ਨਾਲ ਪਾਸ ਵੀ ਹੋਇਆ। ਪਰ ਉਸ ਨਾਤੇ ਮੈਂ ਇੱਕ ਗੱਲ ਹੋਰ ਵੀ ਕਹਿਣੀ ਚਾਹੂੰਗਾ, ਮੈਂ ਪਹਿਲਾਂ ਵੀ ਪ੍ਰੈਸ ਕਾਨਫਰੰਸ ਕਰਕੇ ਦੱਸ ਕੇ ਹਟਿਆ ਕਿ ਇਸ ਸਾਰੇ ਕੇਸ ਦੇ ਵਿੱਚ ਭਾਜਪਾ ਨੇ ਤਾਂ ਜੋ ਕੀਤਾ ਕੀਤਾ, ਕਾਂਗਰਸ ਦਾ ਵੀ ਜਿਹੜਾ ਦੋਗਲਾ ਚਿਹਰਾ ਉਹ ਨਿਕਲ ਕੇ ਸਾਹਮਣੇ ਆਇਆ। ਕਾਂਗਰਸ ਦੇ ਉਰੇ ਲੀਡਰ ਅੰਦਰ ਕੁਝ ਹੋਰ ਗੱਲਾਂ ਕਰੀ ਜਾਂਦੇ ਨੇ। ਪਹਿਲਾਂ ਤਾਂ ਕਹਿੰਦੇ ਜੀ ਇਹ ਪੈਸੇ ਦੀ ਬਰਬਾਦੀ ਕਰਤੀ ਤੁਸੀਂ ਵਿਸ਼ੇਸ਼ ਇਜਲਾਸ ਸੱਦ ਕੇ, ਤੇ ਜਦੋਂ ਮੈਂ ਉਹਨਾਂ ਨੂੰ ਘੇਰਿਆ ਉੱਥੇ ਕਿ ਮੈਨੂੰ ਇਹ ਦੱਸੋ ਵੀ ਗਰੀਬਾਂ ਦੀ ਆਵਾਜ਼ ਚੁੱਕਣਾ, ਦਲਿਤ ਭਾਈਚਾਰੇ ਦੀ ਆਵਾਜ਼ ਚੁੱਕਣਾ, ਉਰੋਂ ਲਿਆ ਕੇ 10 ਲੱਖ ਚਿੱਠੀ ਨੂੰ ਉਰੇ ਲਿਆ ਕੇ ਸਪੀਕਰ ਸਾਹਿਬ ਕੋਲ ਜਮ੍ਹਾਂ ਕਰਾਉਣਾ ਤੇ ਇਹ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ ਭੇਜਣਾ ਕਿ ਸਾਡੇ ਨਾਲ ਧੋਖਾ ਹੋ ਗਿਆ, ਕਿਆ ਇਹ ਮਤਲਬ ਕਿ ਤੁਸੀਂ ਇਹਨੂੰ ਪੈਸੇ ਦੀ ਬਰਬਾਦੀ ਦੱਸਦੇ ਹੋ? ਫਿਰ ਮੁੱਕਰ ਕੇ ਕਹਿੰਦੇ ਨਾ ਨਾ ਜੀ ਅਸੀਂ ਐ ਨਹੀਂ ਕਹਿੰਦੇ ਐ। ਫਿਰ ਉਸ ਤੋਂ ਵੀ ਵੱਡੀ ਜਿਹੜੀ ਗੱਲ ਹੈ ਕਿ ਅੱਜ ਟ੍ਰਿਬਿਊਨ ਅਖਬਾਰ ਦੇ ਵਿੱਚ ਬਹੁਤ ਵੱਡੀ ਖਬਰ ਲੱਗੀ ਹੋਈ ਹੈ, ਜਿਹੜੀ ਦਿੱਲੀ ਦੇ ਵਿੱਚ ਜਿਹੜੀ Parliamentary Rural Development and Panchayati Raj Committee ਹੈ, ਜਿਹਦੇ ਚੇਅਰਪਰਸਨ ਨੇ ਜਿਹੜੇ ਉਹ ਕਾਂਗਰਸ ਪਾਰਟੀ ਦੇ ਲੀਡਰ ਨੇ। ਔਰ ਬੜੀ ਹੈਰਾਨੀ ਦੀ ਗੱਲ ਕਿ ਜਦੋਂ ਬੀਤੇ ਕੱਲ ਸੋਮਵਾਰ ਵਾਲੇ ਦਿਨ ਜਦੋਂ Rural Development and Panchayati Raj Committee, ਜਿਹੜੀ ਕੇਂਦਰ ਸਰਕਾਰ ਦੀ ਕਮੇਟੀ ਹੈ, ਜਦੋਂ ਉਹਦੀ ਮੀਟਿੰਗ ਸੱਦੀ ਗਈ ਤਾਂ ਕਾਂਗਰਸ ਦੇ ਵਰਿਸ਼ਠ ਨੇਤਾ ਲੀਡਰ ਨੇ ਜਿਹੜੇ ਚੇਅਰਮੈਨ ਨੇ ਉਸ ਕਮੇਟੀ ਦੇ, ਉਹਨਾਂ ਨੇ ਵਿਰੋਧ ਕਰਨ ਦੀ ਬਜਾਏ ਉਹਦਾ ਸਮਰਥਨ ਕੀਤਾ ਹੈ ਤੇ ਉੱਥੇ ਇਹ ਵਿਚਾਰਕ ਚਰਚਾ ਕੀਤੀ ਹੈ ਕਿ ਆਉਣ ਵਾਲੇ 6 ਮਹੀਨੇ ਦੇ ਅੰਦਰ ਅੰਦਰ ਇਹ ਸਕੀਮ ਨੂੰ ਆਪਾਂ ਲਾਗੂ ਕਿਵੇਂ ਕਰ ਸਕਦੇ ਹਾਂ ਬਾਈ ਫੋਰਸ। ਸੋ ਕਾਂਗਰਸ ਦਾ ਚਿਹਰਾ ਨੰਗਾ ਚਿੱਟਾ ਹੋ ਕੇ ਇਸ ਕੇਸ 'ਚ ਵੀ ਸਾਹਮਣੇ ਆ ਚੁੱਕਿਆ। ਔਰ ਦੁੱਖ ਦੀ ਗੱਲ ਉਸ ਤੋਂ ਵੀ ਵੱਡੀ ਹੈ ਕਿ ਇਹ ਰਲ ਮਿਲ, ਇਹ ਤਾਂ ਪਤਾ ਕੀ ਹੈ, ਡਾਕਾ ਕਿਵੇਂ ਵੱਜ ਰਿਹਾ। ਅਕਾਲੀ ਦਲ ਨਾਲ ਭਾਜਪਾ ਵੈਸੇ ਮਕਾਈ ਬੈਠੀ ਹੈ, ਉਹ ਕਹਿੰਦੇ ਆਪਾਂ ਤਾਂ ਰਲ ਕੇ ਇਲੈਕਸ਼ਨ ਲੜਨੀ ਹੈ। ਕਾਂਗਰਸ ਦੇ ਲੀਡਰ ਉੱਥੇ ਇਹਦੇ ਹੱਕ 'ਚ ਬਿਆਨ ਦੇ ਗਏ, ਉਰੇ ਕਹੀ ਜਾਂਦੇ ਨੇ ਪੈਸੇ ਦੀ ਬਰਬਾਦੀ ਹੈ। ਤਾਂ ਹੁਣ ਲੜਨ ਵਾਲਾ ਫਿਰ ਕੌਣ ਰਹਿ ਗਿਆ? ਇਕੱਲੇ ਭਗਵੰਤ ਸਿੰਘ ਮਾਨ ਜੀ ਦੀ ਪਾਰਟੀ ਆਮ ਆਦਮੀ ਪਾਰਟੀ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਆਮ ਆਦਮੀ ਪਾਰਟੀ, ਅਸੀਂ ਰਹਿ ਗਏ। ਹੁਣ ਅਸੀਂ ਸਾਰੇ ਸਾਡੇ ਜਿਹੜੇ ਮਨਰੇਗਾ ਦੇ ਵਰਕਰਸ ਨੇ, ਉਹਨਾਂ ਨਾਲ ਗੱਲਬਾਤ ਕਰਕੇ ਹੁਣ ਅਸੀਂ ਇਹਦਾ ਸੰਘਰਸ਼ ਵਿੱਢਾਂਗੇ। ਉਹਦੇ ਲਈ ਹੁਣ ਫਿਰ ਸਾਨੂੰ ਚਾਹੇ ਧਰਨੇ ਪ੍ਰਦਰਸ਼ਨ ਕਰਨੇ ਪੈਣ, ਚਾਹੇ ਕੁਝ ਕਰਨੇ ਪੈਣ, ਅਸੀਂ ਉਹ ਰਾਹ
ਤੁਸੀਂ ਇੱਥੇ ਸੈਸ਼ਨ ਬੁਲਾ ਕੇ ਵਿਰੋਧ ਕਰ ਰਹੇ ਹੋ, ਦੂਜੇ ਪਾਸੇ ਸ਼ਿਵਰਾਜ ਸਿੰਘ ਚੌਹਾਨ ਕਹਿੰਦੇ ਪੰਜਾਬ ਦੇ ਵਿੱਚ ਗਬਨ ਹੀ ਬਹੁਤ ਹੋਏ ਨੇ, ਕਹਿੰਦੇ ਉਨ ਗਬਨਾਂ ਦੇ ਵਿੱਚ ਰਿਕਵਰੀ ਵੀ ਨਹੀਂ ਹੋਈ ਤੇ ਕਾਰਵਾਈ ਵੀ ਨਹੀਂ ਹੋਈ।
ਦੇਖੋ ਜੀ, ਅਸੀਂ ਅੰਦਰ ਔਨ ਰਿਕਾਰਡ ਗੱਲ ਦੱਸੀ ਹੈ ਕਿ ਪੰਜਾਬ ਨੂੰ ਜੇ ਇੱਕ ਪਾਸੇ ਵੀ ਛੱਡ ਦਿਓ, ਪੰਜਾਬ ਦੇ ਜਿਹੜੇ ਗਬਨ ਹੋਏ ਸੀ, ਪਹਿਲੀ ਗੱਲ ਤਾਂ ਕਾਂਗਰਸ ਦੀ ਰਜੀਮ ਦੇ ਟਾਈਮ 'ਚ ਹੋਏ ਸੀ ਔਰ ਸਰਟਨ ਦੋ ਡਿਸਟ੍ਰਿਕਟ ਦੇ ਵਿੱਚ ਹੋਏ ਸੀ। ਉਹਦੇ 'ਚ ਅਸੀਂ 46 ਬੰਦਿਆਂ ਨੂੰ ਇਹਦੇ ਵਿੱਚ ਨੋਮੀਨੇਟ ਕੀਤਾ ਜਿਹੜੇ ਗਬਨ ਵਾਲਿਆਂ 'ਚ, 2 ਕਰੋੜ ਰੁਪਏ ਦੀ ਰਿਕਵਰੀ ਵੀ ਕੀਤੀ ਹੈ। ਪਰ ਹੁਣ ਇਹਦੇ ਬਨਿਸਬਤ ਉਲਟੇ ਪਾਸੇ ਨੂੰ ਚੱਲਦੇ ਹਾਂ। ਮੱਧ ਪ੍ਰਦੇਸ਼ 'ਚ, ਬਿਹਾਰ 'ਚ, ਯੂਪੀ ਦੇ ਅੰਦਰ ਕਈ ਕਈ ਹਜ਼ਾਰ ਕਰੋੜ ਰੁਪਏ ਦੇ ਮਨਰੇਗਾ ਦੇ ਗਬਨ ਹੋ ਗਏ। ਉੱਥੇ ਭਾਜਪਾ ਦੀ ਰਾਜ ਕਰਦੀਆਂ ਸਰਕਾਰਾਂ ਨੇ। ਉਹਦਾ ਸ਼ਿਵਰਾਜ ਸਿੰਘ ਜੀ ਚੌਹਾਨ ਸਾਹਿਬ ਕੀ ਜਵਾਬ ਦੇਣਗੇ? ਬੜਾ ਸਵਾਲ ਹੈ। ਸੋ ਮੇਰੀ ਹੱਥ ਜੋੜ ਕੇ ਬੇਨਤੀ ਹੈ, ਇਹ ਬੜਾ ਮਤਲਬ ਕਿ ਇੱਕ ਸੈਂਸਿਟਿਵ ਵਿਸ਼ਾ ਸੀ, ਇਹਦੇ ਤੇ ਉਹਨਾਂ ਨੂੰ ਰਾਜਨੀਤੀ ਨਹੀਂ ਕਰਨੀ ਚਾਹੀਦੀ। ਇਹ ਜਿਹੜਾ ਕਾਲਾ ਕਾਨੂੰਨ ਹੈ, ਇਹ ਵਾਪਸ ਲੈਣਾ ਚਾਹੀਦਾ।
ਬਿਲਕੁਲ, ਦੇਖੋ, ਸਿੱਧੇ ਤੌਰ ਤੇ ਇਸ ਨੂੰ ਕਾਲਾ ਕਾਨੂੰਨ ਦੱਸਿਆ ਹੈ Tarunpreet Singh Sond ਨੇ। ਸਪਸ਼ਟ ਲਫ਼ਜ਼ਾਂ ਦੇ ਵਿੱਚ ਕਹਿ ਰਹੇ ਨੇ ਕਿ ਗਰੀਬ ਲੋਕਾਂ ਦੇ ਹੱਕਾਂ ਦੇ ਉੱਪਰ ਡਾਕਾ ਮਾਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਇਸ ਨੂੰ ਤੁਰੰਤ ਪ੍ਰਭਾਵ ਦੇ ਨਾਲ ਵਾਪਸ ਲੈਣ ਦੀ ਲੋੜ ਹੈ। ਕੈਮਰਾ ਪਰਸਨ ਆਨੰਦ ਦੇ ਨਾਲ ਵਿਨੀਤ ਕਪੂਰ, Dainik Savera TV, Chandigarh.